ਇਹ ਜਨਾਬ ਹਰਜੀਵਨ ਸਿੰਘ ਪੁੱਤਰ ਜਗਰਾਜ ਸਿੰਘ ਵਾਸੀ ਰਾਜੇਆਣਾ ਮੇਰੇ ਆਫਿਸ 'ਚ ਪੇਸ਼ ਹੋਇਆ ਸੀ। ਮੇਰੇ ਕੋਲੇ ਇਹਨੇ ਦੱਸਿਆ ਸੀ ਕਿ ਇੱਕ ਨਵਦੀਪ ਕੌਰ ਭਲੂਰ, ਜਿਹੜੀ ਨਿਹਾਲ ਸਿੰਘ ਵਾਲਾ ਰੋਡ ਬਾਘੇ ਪੁਰਾਣਾ ਦੀ ਰਹਿਣ ਵਾਲੀ ਹੈ, ਇਹ ਉਹਨੂੰ ਜਾਣਦੀ ਸੀ ਕਿ ਪਹਿਲਾਂ ਵਕੀਲ ਕੋਲੇ ਕਿਸੇ ਕੋਲੇ ਮਿਲੇ ਸੀਗੇ ਇਹ, ਤੇ ਇਹਨੇ ਸਮਾਲਸਰ ਤੋਂ ਉਹਨੂੰ, ਇਹ ਸਮਾਲਸਰ ਸੀਗਾ, ਸਮਾਲਸਰ ਤੋਂ ਹਰਜੀਵਨ ਨੂੰ ਰਿਕੁਐਸਟ ਕੀਤੀ ਵੀ ਮੈਨੂੰ ਭਲੂਰ ਛੱਡ ਆ, ਮੈਂ ਘਰੇ ਜਾਣਾ ਹੈਗਾ, ਕਿਸੇ ਦੇ ਘਰੇ ਜਾਣਾ ਹੈ। ਤਾਂ ਉਹ ਹਰਜੀਵਨ ਸਿੰਘ ਨੂੰ ਛੱਡਣ ਚਲਾ ਗਿਆ ਤਾਂ ਉਹ ਪਰਮਿੰਦਰ ਕੌਰ ਦੇ ਘਰੇ ਲੈ ਗਈ, ਜਿਹੜੀ ਕਿ ਪਹਿਲਾਂ ਹੀ ਹੋਰ ਕੇਸਾਂ 'ਚ ਇਨਵੋਲਵਡ ਹੈਗੀ ਆ, ਇਹੋ ਜਿਹੀ ਅਹ, ਮਤਲਬ ਬਲੈਕਮੇਲਿੰਗ ਦੇ ਕੇਸਾਂ 'ਚ ਇਨਵੋਲਵਡ ਹੈ। ਤੇ ਉੱਥੇ ਹੀ ਉਹਨਾਂ ਨੇ ਤਿੰਨ ਬੰਦੇ ਹੋਰ ਬੁਲਾ ਰੱਖੇ ਸੀ, ਜਿਹੜੇ ਕਿ ਭਲੂਰ ਦੇ ਸੀਗੇ, ਬਲਕਾਰ ਸਿੰਘ ਸੀਗਾ, ਬੱਬੂ ਸੀਗਾ ਤੇ ਇੱਕ ਹੈਪੀ ਸੀਗਾ। ਇਹ ਤਿੰਨਾਂ ਨੇ ਜ਼ੋਰ ਜ਼ਬਰਦਸਤੀ ਨਾਲ ਇਹਦੇ ਕੱਪੜੇ ਉਤਰਵਾਏ ਪਹਿਲਾਂ ਤਾਂ, ਫਿਰ ਇਹਦੀ ਵੀਡੀਓ ਬਣਾਈ, ਉਸ ਤੋਂ ਬਾਅਦ ਇਹਨੂੰ ਬਲੈਕਮੇਲ ਕਰਨਾ ਸ਼ੁਰੂ ਕਰ ਦਿੱਤਾ ਵੀ ਸਾਨੂੰ ਦੋ ਲੱਖ ਰੁਪਏ ਦੇ, ਨਹੀਂ ਤਾਂ ਤੇਰੀ ਕਾਰ ਨਹੀਂ ਅਸੀਂ ਲੈ ਕੇ ਜਾਣ ਦਿੰਦੇ। ਅਲਟੀਮੇਟਲੀ ਇਹ ਉੱਥੋਂ ਆਪਦਾ ਖਹਿੜਾ ਛੁਡਾ ਕੇ ਆਇਆ ਤੇ ਇਨ ਦਾ ਮੀਨਵਾਈਲ ਇਹਦੇ ਮੋਬਾਈਲ 'ਚੋਂ ਗੂਗਲ ਪੇ ਦੀ ਵਰਤੋਂ ਕਰਦੇ ਹੋਏ ਉਹਨਾਂ ਨੇ ਪੰਦਰਾਂ ਸੋਲਾਂ ਹਜ਼ਾਰ ਰੁਪਇਆ ਆਪਦੇ ਅਕਾਊਂਟਾਂ 'ਚ ਟ੍ਰਾਂਸਫਰ ਕਰਾ ਲਿਆ, ਜਿਹਦਾ ਕਿ ਸਬੂਤ ਹੈਗਾ ਪੁਲਿਸ ਕੋਲ। ਇਸੇ ਮਾਮਲੇ 'ਚ ਪੜਤਾਲ ਕਰਦੇ ਹੋਏ ਐਸਐਚਓ ਸਾਹਿਬ ਨੇ ਮੁਕੱਦਮਾ ਨੰਬਰ ਇੱਕ ਸੌ ਇਕਵੰਜਾ ਮਿਤੀ ਸੱਤ ਬਾਰਾਂ ਚੌਵੀ ਦਰਜ ਰਜਿਸਟਰ ਕੀਤਾ ਹੈਗਾ, ਬਲੈਕਮੇਲਿੰਗ ਦਾ ਜਿਹੜਾ ਮੁਕੱਦਮਾ ਹੈਗਾ। ਉਸ ਮੁਕੱਦਮੇ 'ਚ ਹੀ ਨਵਦੀਪ ਕੌਰ ਦੀ ਗ੍ਰਿਫਤਾਰੀ ਹੋ ਚੁੱਕੀ ਹੈ ਤੇ ਬਾਕੀ ਦੋਸ਼ੀਆਂ ਦੀ ਹਜੇ ਗ੍ਰਿਫਤਾਰੀ ਰਹਿੰਦੀ ਹੈ, ਜਿਨ੍ਹਾਂ ਪਾਸੋਂ ਕਾਰ ਵੀ ਬਰਾਮਦ ਕਰਨੀ ਹੈ ਤੇ ਜਿਹੜੇ ਪੈਸੇ ਇਹਨਾਂ ਨੇ ਬਲੈਕਮੇਲ ਕਰਕੇ ਖੋਹ ਕੇ ਮੋਬਾਈਲ ਲਏ ਨੇ, ਉਹ ਵੀ ਬਰਾਮਦ ਕਰਾਉਣੇ ਰਹਿੰਦੇ ਨੇ।
ਅਹ, ਅਹ, ਜਿਹੜੀ ਨਵਦੀਪ ਕੌਰ ਗ੍ਰਿਫਤਾਰ ਕੀਤੀ ਹੈ, ਇਹਨੂੰ ਰਿਮਾਂਡ ਦਿੱਤਾ ਜਾਂ ਜੇਲ੍ਹ ਭੇਜ ਦਿੱਤਾ?
ਇਹਨੂੰ ਰਿਮਾਂਡ ਤੇ ਲਿਆ ਸੀ, ਪਰ ਹੁਣ ਇਹ ਜੇਲ੍ਹ ਜਾ ਚੁੱਕੀ ਹੈ। ਇਹ ਜਨਾਬ ਹਰਜੀਵਨ ਸਿੰਘ ਪੁੱਤਰ ਜਗਰਾਜ ਸਿੰਘ ਵਾਸੀ ਰਾਜੇਆਣਾ ਮੇਰੇ ਆਫਿਸ 'ਚ ਪੇਸ਼ ਹੋਇਆ ਸੀ। ਮੇਰੇ ਕੋਲੇ ਇਹਨੇ ਦੱਸਿਆ ਸੀ ਕਿ ਇੱਕ ਨਵਦੀਪ ਕੌਰ ਭਲੂਰ, ਜਿਹੜੀ ਨਿਹਾਲ ਸਿੰਘ ਵਾਲਾ ਰੋਡ ਬਾਘੇ ਪੁਰਾਣਾ ਦੀ ਰਹਿਣ ਵਾਲੀ ਹੈ, ਇਹ ਉਹਨੂੰ ਜਾਣਦੀ ਸੀ ਕਿ ਪਹਿਲਾਂ ਵਕੀਲ ਕੋਲੇ ਕਿਸੇ ਕੋਲੇ ਮਿਲੇ ਸੀਗੇ ਇਹ, ਤੇ ਇਹਨੇ ਸਮਾਲਸਰ ਤੋਂ ਉਹਨੂੰ, ਇਹ ਸਮਾਲਸਰ ਸੀਗਾ, ਸਮਾਲਸਰ ਤੋਂ ਹਰਜੀਵਨ ਨੂੰ ਰਿਕੁਐਸਟ ਕੀਤੀ ਵੀ ਮੈਨੂੰ ਭਲੂਰ ਛੱਡ ਆ, ਮੈਂ ਘਰੇ ਜਾਣਾ ਹੈਗਾ, ਕਿਸੇ ਦੇ ਘਰੇ ਜਾਣਾ ਹੈ। ਤਾਂ ਉਹ ਹਰਜੀਵਨ ਸਿੰਘ ਨੂੰ ਛੱਡਣ ਚਲਾ ਗਿਆ ਤਾਂ ਉਹ ਪਰਮਿੰਦਰ ਕੌਰ ਦੇ ਘਰੇ ਲੈ ਗਈ, ਜਿਹੜੀ ਕਿ ਪਹਿਲਾਂ ਹੀ ਹੋਰ ਕੇਸਾਂ 'ਚ ਇਨਵੋਲਵਡ ਹੈਗੀ ਆ, ਇਹੋ ਜਿਹੀ ਅਹ, ਮਤਲਬ ਬਲੈਕਮੇਲਿੰਗ ਦੇ ਕੇਸਾਂ 'ਚ ਇਨਵੋਲਵਡ ਹੈ। ਤੇ ਉੱਥੇ ਹੀ ਉਹਨਾਂ ਨੇ ਤਿੰਨ ਬੰਦੇ ਹੋਰ ਬੁਲਾ ਰੱਖੇ ਸੀ, ਜਿਹੜੇ ਕਿ ਭਲੂਰ ਦੇ ਸੀਗੇ, ਬਲਕਾਰ ਸਿੰਘ ਸੀਗਾ, ਬੱਬੂ ਸੀਗਾ ਤੇ ਇੱਕ ਹੈਪੀ ਸੀਗਾ। ਇਹ ਤਿੰਨਾਂ ਨੇ ਜ਼ੋਰ ਜ਼ਬਰਦਸਤੀ ਨਾਲ ਇਹਦੇ ਕੱਪੜੇ ਉਤਰਵਾਏ ਪਹਿਲਾਂ ਤਾਂ, ਫਿਰ ਇਹਦੀ ਵੀਡੀਓ ਬਣਾਈ, ਉਸ ਤੋਂ ਬਾਅਦ ਇਹਨੂੰ ਬਲੈਕਮੇਲ ਕਰਨਾ ਸ਼ੁਰੂ ਕਰ ਦਿੱਤਾ ਵੀ ਸਾਨੂੰ ਦੋ ਲੱਖ ਰੁਪਏ ਦੇ, ਨਹੀਂ ਤਾਂ ਤੇਰੀ ਕਾਰ ਨਹੀਂ ਅਸੀਂ ਲੈ ਕੇ ਜਾਣ ਦਿੰਦੇ। ਅਲਟੀਮੇਟਲੀ ਇਹ ਉੱਥੋਂ ਆਪਦਾ ਖਹਿੜਾ ਛੁਡਾ ਕੇ ਆਇਆ ਤੇ ਇਨ ਦਾ ਮੀਨਵਾਈਲ ਇਹਦੇ ਮੋਬਾਈਲ 'ਚੋਂ ਗੂਗਲ ਪੇ ਦੀ ਵਰਤੋਂ ਕਰਦੇ ਹੋਏ ਉਹਨਾਂ ਨੇ ਪੰਦਰਾਂ ਸੋਲਾਂ ਹਜ਼ਾਰ ਰੁਪਇਆ ਆਪਦੇ ਅਕਾਊਂਟਾਂ 'ਚ ਟ੍ਰਾਂਸਫਰ ਕਰਾ ਲਿਆ, ਜਿਹਦਾ ਕਿ ਸਬੂਤ ਹੈਗਾ ਪੁਲਿਸ ਕੋਲ।
ਇਸੇ ਮਾਮਲੇ 'ਚ ਪੜਤਾਲ ਕਰਦੇ ਹੋਏ ਐਸਐਚਓ ਸਾਹਿਬ ਨੇ ਮੁਕੱਦਮਾ ਨੰਬਰ ਇੱਕ ਸੌ ਇਕਵੰਜਾ ਮਿਤੀ ਸੱਤ ਬਾਰਾਂ ਚੌਵੀ ਦਰਜ ਰਜਿਸਟਰ ਕੀਤਾ ਹੈਗਾ, ਬਲੈਕਮੇਲਿੰਗ ਦਾ ਜਿਹੜਾ ਮੁਕੱਦਮਾ ਹੈਗਾ। ਉਸ ਮੁਕੱਦਮੇ 'ਚ ਹੀ ਨਵਦੀਪ ਕੌਰ ਦੀ ਗ੍ਰਿਫਤਾਰੀ ਹੋ ਚੁੱਕੀ ਹੈ ਤੇ ਬਾਕੀ ਦੋਸ਼ੀਆਂ ਦੀ ਹਜੇ ਗ੍ਰਿਫਤਾਰੀ ਰਹਿੰਦੀ ਹੈ, ਜਿਨ੍ਹਾਂ ਪਾਸੋਂ ਕਾਰ ਵੀ ਬਰਾਮਦ ਕਰਨੀ ਹੈ ਤੇ ਜਿਹੜੇ ਪੈਸੇ ਇਹਨਾਂ ਨੇ ਬਲੈਕਮੇਲ ਕਰਕੇ ਖੋਹ ਕੇ ਮੋਬਾਈਲ ਲਏ ਨੇ, ਉਹ ਵੀ ਬਰਾਮਦ ਕਰਾਉਣੇ ਰਹਿੰਦੇ ਨੇ।
ਅਹ, ਅਹ, ਜਿਹੜੀ ਨਵਦੀਪ ਕੌਰ ਗ੍ਰਿਫਤਾਰ ਕੀਤੀ ਹੈ, ਇਹਨੂੰ ਰਿਮਾਂਡ ਦਿੱਤਾ ਜਾਂ ਜੇਲ੍ਹ ਭੇਜ?
ਇਹਨੂੰ ਰਿਮਾਂਡ ਤੇ ਲਿਆ ਸੀ, ਪਰ ਹੁਣ ਇਹ ਜੇਲ੍ਹ ਜਾ ਚੁੱਕੀ ਹੈ।